ਕੋਈ ਟਾਈਮ ਸੀਗਾ ਜਦੋਂ ਆ ਬੰਬੀ ਤੇ ਮੇਰਾ ਹੱਕ ਸੀਗਾ, ਕਈ ਰਾਤੀ ਵੀ ਰਹਿਣਾ, ਪਰ ਹੁਣ ਜਿਹੜੇ ਹਾਲਾਤਾਂ 'ਚ ਰਹਿਣਾ ਪੈਣ ਡਿਆ ਵਾ, ਇਹ ਪਤਾ ਨਹੀਂ ਕਿੱਦਾਂ ਦੇ ਆ। ਕਦੀ ਸੋਚਿਆ ਸੀ ਵੀ ਇਹੋ ਜਿਹਾ ਕੰਮ ਹੋ ਜਾਊਗਾ ਮੇਰੇ ਨਾਲ ਵੀ? ਮੈਂ ਤੇ ਤੰਗੀ ਕੱਟਣ ਹੀ ਡਿਆ ਵਾਂ, ਵਿਚਾਰੀ ਜੋਤ ਵੀ ਮੇਰੇ ਨਾਲ ਕੱਟਣ ਡਈ ਹੈ। ਕੀ ਕਰਾਂ, ਬੜਾ ਸਿਦਕ ਆ ਪਰ ਕੁੜੀ 'ਚ। ਜੇ ਕਿਤੇ ਕੋਈ ਹੋਰ ਹੁੰਦੀ ਨਾ ਇਹਦੀ ਥਾਂ ਤੇ, ਤੇ ਭਾਵੇਂ ਮੈਨੂੰ ਛੱਡ ਕੇ ਚੱਲ ਜਾਂਦੀ ਹੁਣ ਤੱਕ। ਪਰ ਕੋਈ ਨਹੀਂ, ਜੋਤ ਦਾ ਸਾਥ ਮੈਂ ਵੀ ਨਹੀਂ ਕਦੀ ਛੱਡਣਾ। ਵੇਖਦੇ ਜੇ ਤੇ ਅੱਜ ਪਿੰਡ ਜਾ ਕੇ ਗੱਲ ਬਣੂਗੀ ਨਾ, ਤੇ ਉਹਨਾਂ ਦਾ ਤਰਲਾ ਮਾਰ ਲਾਂਗੇ, ਨਹੀਂ ਤੇ ਕੋਈ ਹੋਰ ਹੱਲ ਕੱਢਾਂਗੇ ਫਿਰ। ਜੋਤ ਪਤਾ ਨਹੀਂ ਅਜੇ ਤੱਕ ਆਈ ਨਹੀਂ। ਜੋਤ, ਜੋਤ।
ਹਾਂਜੀ। ਹਾਂਜੀ।
ਕੱਪੜੇ ਕੁਪੜੇ ਪਾ ਲਏ ਸਾਰੇ ਵਿੱਚ?
ਕੱਪੜੇ ਵਿੱਚ ਹੀ ਆ।
ਮੇਰੀ ਗੱਲ ਸੁਣ, ਮਾੜਾ ਤੇ ਸਾਡੇ ਨਾਲ ਬੜਾ ਹੋਣ ਡਿਆ ਵਾ, ਪਰ ਮੈਂ ਵਾਅਦਾ ਕਰਦਾ ਤੇਰੇ ਨਾਲ ਕਿ ਹਾਲਾਤ ਜਿਹੜੇ ਆ ਨਾ, ਸਦਾ ਹੀ ਇੱਦਾਂ ਦੇ ਨਹੀਂ ਰਹਿਣਗੇ, ਠੀਕ ਆ? ਆਪਾਂ ਦੋਵੇਂ ਜਣੇ ਰਲ ਕੇ ਨਾ ਸਭ ਕੁਝ ਠੀਕ ਕਰ ਲੈਣਾ।
ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਹਮੇਸ਼ਾ ਹੀ ਆ। ਜੇ ਔਖੇ ਮਾੜੇ ਦਿਨ ਆ ਹੀ ਗਏ ਆ ਤੇ ਇਹ ਥੋੜ੍ਹੀ ਆ ਵੀ ਇੱਕ ਦੂਜੇ ਦਾ ਸਾਥ ਛੱਡ ਦੇਣਾ ਵਾ ਜਾਂ ਫਿਰ ਰੋਂਦੇ ਹੀ ਰਹਿਣਾ ਵਾ। ਕੋਈ ਨਾ ਕੋਈ ਹੱਲ ਤੇ ਬਾਬਾ ਜੀ ਕੱਢਣਗੇ ਹੀ ਨਾ।
ਮੈਂ ਸੋਚਣ ਡਿਆ ਵਾਂ ਵੀ ਅੱਜ ਨਾ ਆਪਾਂ ਪਿੰਡ ਚੱਲਦੇ ਮੇਰੇ। ਕੋਈ ਗੱਲ ਨਹੀਂ, ਫਿਰ ਵੀ ਮੇਰੇ ਭਰਾ ਵਾ, ਥੋੜ੍ਹਾ ਬਹੁਤਾ ਤੇਜ਼ ਤੇ ਕਰਦੇ ਹੀ ਆ। ਤੇ ਜੇ ਮੰਨ ਲਾ ਉਹਨਾਂ ਕੋਲ ਸਾਨੂੰ ਥੋੜ੍ਹਾ ਬਹੁਤਾ ਟਾਈਮ ਮਿਲ ਜਾਣਾ ਉੱਥੇ ਰਹਿਣ ਨੂੰ, ਤੇ ਬੜਾ ਵਧੀਆ ਹੋ ਜਾਣਾ ਵਾ। ਮੁੜ ਕੇ ਮੈਂ ਵੀ ਕੋਈ ਕੰਮ ਲੱਭ ਲੂੰਗਾ ਤੇ ਤੁਸੀਂ ਵੀ ਆਪਣੀ ਨੌਕਰੀ ਵੱਲ ਕਰ ਲਿਓ ਧਿਆਨ।
ਉੱਦਾਂ ਨਾ ਮੈਂ ਵੀ ਇਹ ਗੱਲ ਮਨ 'ਚ ਸੋਚਣ ਡਈ ਹਾਂ, ਮੈਂ ਵੀ ਅਸੀਂ ਪਿੰਡ ਚਲ ਜਾਂਦੇ ਹਾਂ, ਤੇ ਪਰ ਨਾ ਫਿਰ ਮਨ 'ਚ ਇਹ ਚੀਜ਼ਾਂ ਆਈ ਜਾਂਦੀਆਂ ਸੀ ਵੀ ਡੈਡੀ ਜੀ ਹੁਣਾਂ ਜੇ ਸਾਨੂੰ ਸਵੀਕਾਰ ਨਾ ਕੀਤਾ ਤੇ ਫਿਰ ਕੀ ਕਰੂੰਗੀ, ਫਿਰ ਉੱਥੋਂ ਵੀ ਟੁਰ ਜਾਣਾ ਆ ਅਸੀਂ। ਫਿਰ ਮਨ ਹਾਰ ਕੇ ਨਾ ਇਹੀ ਗੱਲ ਸੋਚੀ ਆ ਵੀ ਰਹਿਣ ਹੀ ਦਿੰਨੀ ਆ। ਜਿੱਥੇ ਤੁਸੀਂ ਰਹਿਣ ਡਏ ਹੋ, ਮੈਂ ਵੀ ਰਹੀ ਜਾਣਾ ਵਾ।
ਕੋਈ ਗੱਲ ਨਹੀਂ, ਤੁਸੀਂ ਇਹ ਡੈਡੀ ਹੋਣਾਂ ਨਾਲ ਗੱਲ ਨਾ ਹੀ ਕਰਿਓ, ਠੀਕ ਆ? ਤੇ ਮੈਂ ਵੀ ਨਹੀਂ ਹੋਰ ਕਿਸੇ ਨਾਲ ਕਰਨੀ। ਆਪਾਂ ਪਿੰਡ ਚੱਲਦੇ ਆਂ। ਤੇ ਪਰ ਇੱਕ ਗੱਲ ਦਾ ਹੋਰ ਜੇ, ਉਹ ਪਤਾ ਨਹੀਂ ਵੀ ਮੈਨੂੰ ਉੱਥੇ ਰੱਖਦੇ ਆ ਕਿ ਨਹੀਂ ਰੱਖਦੇ। ਜੋ ਵੀ ਹਾਲਾਤ ਹੋਏ ਨਾ, ਸਾਨੂੰ ਦੋਵਾਂ ਨੂੰ ਇਕੱਠਿਆਂ ਨਜਿੱਠਣੇ ਪੈਣੇ।
ਤੁਸੀਂ ਫਿਕਰ ਨਾ ਕਰੋ, ਜੇ ਮੰਮੀ ਹੁਣਾਂ ਨਹੀਂ ਪਿੰਡ ਰੱਖਿਆ ਤਾਂ ਕਿਹੜਾ ਅਸੀਂ ਵੱਖ ਹੋ ਗਏ ਆ? ਜੋ ਵੀ ਨਾ ਰੱਖਣਗੇ, ਇਹ ਤੇ ਉਹਨਾਂ ਦੀ ਮਰਜ਼ੀ ਆ। ਨਾਲੇ ਜਿੱਥੇ ਅਸੀਂ ਸ਼ੁਰੂ ਤੋਂ ਰਹੇ ਆ, ਉਹਨਾਂ ਨੇ ਨਹੀਂ ਸਾਨੂੰ ਰੱਖਿਆ ਤੇ ਉਹਨਾਂ ਕੋਲ ਤੇ ਫਿਰ ਅਸੀਂ ਪਰਾਏ ਹੋ ਕੇ ਹੀ ਜਾਣਾ ਨਾ।
ਚਲੋ ਕੋਈ ਨਹੀਂ, ਸਮਾਨ ਫੜ ਲਓ ਤੇ ਚੱਲੀਏ ਆਪਾਂ ਫਿਰ, ਹੈਂ?
ਹੁਣੇ।
ਮੁੜ ਕੇ ਧੁੱਪ ਬੜੀ ਚੜ੍ਹ ਜਾਣੀ ਆ ਤੇ ਚੱਲਦੇ ਨੇ ਠੰਡੇ ਠੰਡੇ।
ਚਲੋ ਕੋਈ ਨਹੀਂ, ਚੱਲੀਏ ਫਿਰ।
ਹਾਂ ਚਲੋ, ਆ ਜਾਓ।
ਦੀਦੀ ਬੈਠੇ ਆ?
ਹਾਂਜੀ, ਆ ਜਾਓ। ਕੀ ਕਰਦੀ ਰੁਪਿੰਦਰ?
ਹਾਂਜੀ, ਕਰਨਾ ਕੀ, ਕੁਛ ਨਹੀਂ, ਬਸ ਇਹਨਾਂ ਦੀ ਤਿਆਰੀ ਕਰਕੇ ਆਈ ਸੀ।
ਠੀਕ ਆ, ਹੋ ਗਈ ਤਿਆਰੀ ਸਾਰੀ?
ਹਾਂਜੀ, ਤਿਆਰੀ ਹੋ ਗਈ, ਪੈਕਿੰਗ ਤੇ ਕਰਤੀ ਹੈ ਸਾਰੀ।
ਠੀਕ ਆ।
ਹਾਲੇ ਵੇਖੀ ਜਾਂਦੇ ਆ, ਸਮਾਨ ਕੋਈ ਨਾ ਕੋਈ ਰਹਿ ਨਾ ਜਾਵੇ।
ਠੀਕ, ਚਲ ਕੋਈ ਨਹੀਂ, ਹਫਤੇ ਬਾਅਦ ਆ ਹੀ ਜਾਣਾ ਉਹਨੇ, ਜੇ ਕੁਛ ਰਹਿ ਵੀ ਜਾਊਗਾ ਤੇ ਬਾਅਦ ਵਿੱਚ ਲੈ ਜਾਊਗਾ।
ਹਾਂਜੀ, ਆਹੋ, ਨਹੀਂ ਇਹ ਤਾਂ ਹੈ ਹੀ ਆ। ਤੇ ਮੈਂ ਵੀ ਤੁਹਾਡੇ ਵੱਲ ਆਈ ਸੀ ਵੀ ਮੇਰਾ ਇਰਾਦਾ ਹੀ ਪਿੰਡੋਂ ਨਾ ਹੋ ਆਉਂਦੀ ਦੋ ਚਾਰ ਦਿਨ।
ਰੁਪਿੰਦਰ, ਪਿੰਡੋਂ ਦੋ ਤਿੰਨ ਦਿਨ ਰੁਕ ਕੇ ਫਿਰ ਚਲ ਜਾਂਦੀ।
ਦੀਦੀ ਵੇਖੋ, ਅੱਗੇ ਵੀ ਕਿੰਨਾ ਟਾਈਮ ਹੋ ਗਿਆ ਵਾ ਗਿਆ ਨੂੰ।
ਉਹ ਤੇ ਗੱਲ ਤੇਰੀ ਪਤਾ ਮੈਨੂੰ।
ਤੇ ਮੰਮੀ ਨਾ ਹੁਣ ਬਾਰ-ਬਾਰ ਫੋਨ ਕਰਨ ਦੇ ਸੀ ਵੀ ਚੱਲ ਆ ਕੇ ਤੇ ਇੱਕ ਵਾਰ ਹੋ ਜਾ।
ਤੂੰ ਮੇਰੀ ਗੱਲ ਦਾ ਗੁੱਸਾ ਨਾ ਕਰੀਂ, ਏਦਾਂ ਫਿਰ ਚੰਗੇ ਨਹੀਂ ਲੱਗੀਦਾ। ਲੋਕਾਂ ਨੇ ਵੀ ਗੱਲਾਂ ਬਣਾਉਣੀਆਂ ਕਿ ਲਵਲੀ ਗਿਆ ਤੇ ਉਹਦੇ ਨਾਲ ਹੀ ਚੱਲ ਗਈ ਆ।
ਤੇ ਦੀਦੀ ਕੋਈ ਨਹੀਂ, ਉਹਨਾਂ ਨੇ ਹਫਤੇ ਬਾਅਦ ਆ ਹੀ ਜਾਣਾ ਆ। ਉਹਨਾਂ ਕਿਹੜਾ ਸਾਲ ਬਾਅਦ ਆਉਣਾ ਆ ਵੀ ਲੈ ਵੀ ਚਲ ਗਈ ਆ।
ਲੋਕਾਂ ਨੇ ਕਹਿਣਾ ਇਹਦੀ ਦਰਾਣੀ ਜਠਾਣੀ 'ਚ ਬਣਦੀ ਨਹੀਂ ਹੋਣੀ, ਤਾਂ ਹੀ ਚੱਲ ਗਈ ਆ ਉਹ ਛੇਤੀ।
ਉਹ ਦੀਦੀ ਵੇਖੋ, ਲੋਕਾਂ ਦੀ ਕਿਹੜੀ ਗੱਲ ਵਾ, ਲੋਕੀ ਤਾਂ ਹੁਣ ਇੱਕ ਦੀਆਂ ਦੋ ਉਦਾਂ ਹੀ ਬਣਾ ਲੈਂਦੇ ਆ। ਹੁਣ ਜੇ ਮੈਂ ਨਾਲ ਉੱਥੇ ਚੰਡੀਗੜ੍ਹ ਚਲ ਜਾਂਦੀ ਤੇ ਤਾਂ ਵੀ ਲੋਕਾਂ ਨੇ ਗੱਲਾਂ ਹੀ ਕਰਨੀਆਂ ਸੀ। ਮੈਂ ਇਸੇ ਕਰਕੇ ਤੇ ਉੱਥੇ ਨਹੀਂ ਗਈ ਵੀ ਆਖਣਾ ਵਾ ਵੀ ਲੈ ਹਲੇ ਵਿਆਹੀ ਨੂੰ 2 ਮਹੀਨੇ ਨਹੀਂ ਹੋਏ ਤੇ ਨਾਲ ਤੁਰ ਵੀ ਪਈ ਆ।
ਚੱਲ ਤੂੰ ਦੋ ਕੁ ਦਿਨ ਰੁਕ ਜਾ, ਤੇਰੇ ਭਾਜੀ ਤੈਨੂੰ ਛੱਡ ਆਉਣਗੇ।
ਦੀਦੀ, ਭਾਜੀ ਵਿਚਾਰੇ ਕਿੱਥੇ ਜਾਣਗੇ ਹੁਣ, ਉਹਨਾਂ ਨੂੰ ਵੀ ਕੰਮ ਕੁਮ ਪੈ ਜਾਂਦਾ ਆ ਕਈ ਵਾਰ। ਤੇ ਕੋਈ ਨਹੀਂ, ਜਦੋਂ ਮੈਂ ਵਾਪਸ ਆਉਣਾ ਹੋਊਗਾ ਨਾ, ਫਿਰ ਕੋਈ ਨਹੀਂ ਕਰ ਦੂੰਗੀ ਫੋਨ ਤੇ ਫਿਰ ਭਾਜੀ ਲੈਣ ਆ ਜਾਣਗੇ।
ਲਵਲੀ ਨੂੰ ਪੁੱਛ ਲੈਣਾ ਸੀ, ਕੀ ਕਹਿੰਦਾ ਲਵਲੀ?
ਹਾਂਜੀ, ਉਹਨਾਂ ਨਾਲ ਕੀਤੀ ਹੈ ਗੱਲ, ਉਹ ਤੇ ਕਹਿੰਦੇ ਵੀ ਕੋਈ ਗੱਲ ਨਹੀਂ ਚੱਲ ਜਾ, ਤੇ ਬਸ ਤੁਸੀਂ ਤੁਹਾਡੇ ਵੱਲ ਹੀ ਆਈ ਸੀ।
ਚੱਲ ਵੇਖ ਲੈ, ਕੋਈ ਨਹੀਂ।
ਕੋਈ ਨਹੀਂ, ਬਾਕੀ ਦੋ ਕੁ ਦਿਨ ਦੀ ਗੱਲ ਆ, ਮੈਂ ਆ ਹੀ ਜਾਣਾ ਹੈ ਮੁੜ ਕੇ।
ਤੈਨੂੰ ਪਤਾ ਫਿਰ ਚੰਗੇ ਨਹੀਂ ਲੱਗੀਦਾ, ਨਾਲ ਜਾਏਂਗੀ।
ਦੀਦੀ ਫੇਰ ਬਾਰ-ਬਾਰ ਉਹੀ ਗੱਲਾਂ। ਬਾਕੀ ਚਲੋ ਕੋਈ ਗੱਲ ਨਹੀਂ।
ਸਮਝਦੀ ਨਹੀਂ ਇਹ ਵੀ ਕਿ ਲੋਕਾਂ ਨੇ ਗੱਲਾਂ ਕਰਨੀਆਂ ਕਿ ਨਾਲ ਹੀ ਚੱਲ ਗਈ ਆ।
ਇੱਥੇ ਰੱਖ ਦੇ ਯਾਰ। ਮੇਰੀ ਗੱਲ ਸੁਣ, ਤੂੰ ਸਗੋਂ ਪਰਸੋਂ ਚੱਲ ਜਾਂਦੀ ਨਾ ਤੇ ਵਧੀਆ ਹੋ ਜਾਣਾ ਸੀ।
ਕੋਈ ਨਹੀਂ, ਹੁਣ ਮੈਂ ਸਮਾਨ ਪਾ ਲਿਆ ਆ ਵੀ। ਕੋਈ ਨਹੀਂ, ਪਰਸੋਂ ਤੱਕ ਮੈਂ ਵੈਸੇ ਹੀ ਆ ਜਾਣਾ ਆ। ਪਰਸੋਂ ਤੱਕ ਵੈਸੇ ਹੀ ਆ ਜਾਣਾ ਆ।
ਉਹ ਗੱਲ ਇਹ ਨਹੀਂ ਹੈਗੀ ਇੱਕ ਦੋ ਦਿਨ ਦੀ, ਠੀਕ ਹੈ ਨਾ? ਲੋਕਾਂ ਨੇ ਗੱਲਾਂ ਕਰਨੀਆਂ ਵੀ ਦੋਵਾਂ ਦੀ ਬਣਦੀ ਨਹੀਂ ਹੋਣੀ।
ਉਹ ਨਹੀਂ ਕਰਦੇ ਲੋਕੀ ਗੱਲਾਂ, ਐਵੇਂ ਤੁਸੀਂ ਆਪਣੇ ਕੋਲ ਮਰੀ ਜਾਂਦੇ ਆ।
ਲਵਲੀ, ਤਿਆਰੀ ਆ?
ਓਏ ਆਹੋ, ਤਿਆਰੀ ਆ।
ਚਲੀਏ ਫਿਰ?
ਚੱਲੀਏ ਬਸ, ਰੁਪਿੰਦਰ ਨੇ ਵੀ ਜਾਣਾ ਸੀ ਨਾਲ।
ਅੱਛਾ, ਜਾਣਾ ਵਾ?
ਹਾਂ।
ਠੀਕ ਆ।
ਇਹਨਾਂ ਨੂੰ ਜਾਂਦੇ ਜਾਂਦੇ ਲਾਹ ਜਾਂਗੇ ਨਾ ਪਿੰਡ।
ਕੋਈ ਗੱਲ ਨਹੀਂ, ਲਾ ਲਾਂਗੇ।
ਚੱਲੀਏ ਫਿਰ?
ਚਲੀਏ।
ਠੀਕ ਹੈ ਜੀ।
ਵੇਖ ਲਾ, ਆਪਣੀ ਜਿੱਦ ਪੂਰੀ ਕਰਕੇ ਹਟੀ। ਕਿੰਨਾ ਮਨਾ ਕੀਤਾ ਸੀ ਮੈਂ ਕਿ ਚੱਲ ਦੋ ਦਿਨ ਬਾਅਦ ਚੱਲ ਜੀਂ, ਤੇਰੇ ਭਾਜੀ ਛੱਡ ਆਉਣਗੇ, ਪਰ ਨਹੀਂ ਮੰਨੀ।
ਮੇਰੀ ਗੱਲ ਸੁਣੋ, ਤੁਸੀਂ ਕੀ ਸੋਚੀ ਪਏ ਰਹਿੰਦੇ ਹੁੰਦੇ ਜੇ? ਸਿਹਤ ਖਰਾਬ ਹੋਊਗੀ।
ਰਮਨ, ਮੈਨੂੰ ਇਹ ਆ ਵੀ ਪਤਾ ਨਹੀਂ ਵਿਚਾਰੇ ਕਿੱਥੇ ਗਏ ਆ ਤੇ ਕਿੱਥੇ ਨਹੀਂ।
ਹੈ ਤੇ ਇਦਾਂ ਵਾ, ਫਿਕਰ ਤੇ ਮੈਨੂੰ ਵੀ ਬੜੀ ਆ। ਰੋਟੀ ਖਾਣ ਨੂੰ ਜੀ ਨਹੀਂ ਕਰਦਾ ਵੀ ਚੱਲ ਘਰ ਵਿੱਚ ਰੌਣਕ ਸੀਗੀ। ਚਲੋ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਉਹਨੇ ਆ ਹੀ ਜਾਣਾ ਵਾ। ਸ਼ੁਰੂ ਤੋਂ ਇੱਥੇ ਰਿਹਾ ਵਾ, ਪਿਆਰ ਇੱਥੇ ਹੀ ਬਣਿਆ ਵਾ, ਹੋਰ ਉਹਨੇ ਕਿੱਥੇ ਜਾਣਾ ਵਾ?
ਰਮਨ, ਉਹਨੂੰ ਫੋਨ ਨਹੀਂ ਨਾ ਬੰਦ ਕਰਨਾ ਚਾਹੀਦਾ, ਉਹਨੇ ਫੋਨ ਵੀ ਬੰਦ ਕਰਤਾ।
ਮੇਰੀ ਗੱਲ ਸੁਣੋ, ਅੱਜ ਕੱਲ੍ਹ ਦੇ ਬੱਚੇ ਵੀ ਜਿਹੜੇ ਗੁੱਸਾ ਕਰ ਜਾਂਦੇ ਆ, ਉਹਨੇ ਗੁੱਸਾ ਕੀਤਾ ਹੋਣਾ ਮਨ ਵਿੱਚ। ਕੋਈ ਗੱਲ ਨਹੀਂ, 2-4 ਦਿਨ ਬਾਅਦ ਆਪੇ ਉਹ ਜਦੋਂ ਉਹਦਾ ਮਨ ਸ਼ਾਂਤ ਹੋ ਗਿਆ ਨਾ, ਉਹਨੇ ਫੋਨ ਆਪ ਹੀ ਕਰ ਦੇਣਾ ਵਾ।
ਉਹ ਚੱਲ ਰਮਨ, ਜੇ ਉਹ ਗੁੱਸੇ 'ਚ ਸੀ ਤੇ ਉਹਨੂੰ ਜੋਤ ਹੀ ਸਮਝਾਉਂਦੀ ਵੀ ਘਰੋਂ ਨਾ ਪੈਰ ਪੁੱਟੀਏ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵਾ ਨਾ, ਜਦੋਂ ਬੰਦਾ ਗੁੱਸੇ ਵਿੱਚ ਹੋਵੇ ਨਾ, ਫਿਰ ਕਿਸੇ ਦੀ ਨਹੀਂ ਸੁਣਦਾ ਨਾ ਮੰਨਦਾ ਹੀ ਆ, ਫਿਰ ਆਪਣੀ ਮਰਜ਼ੀ ਕਰਦਾ ਵਾ। ਤੇ ਤੁਸੀਂ ਸੋਚਿਆ ਨਾ ਕਰੋ, ਤੁਸੀਂ ਬਿਮਾਰ ਹੋ ਗਏ ਤਾਂ ਸਾਰਾ ਕੰਮ ਬਾਹਰ ਦਾ ਕਿਹਨੇ ਵੇਖਣਾ ਵਾ? ਅੱਗੇ ਤੇ ਇਹ ਹੈਗਾ ਸੀ ਵੀ ਜੋਬਨ ਕਰ ਲੈਂਦਾ ਸੀਗਾ, ਚੱਲ ਤੁਸੀਂ ਮਗਰ ਚਾਹ ਪਾਣੀ ਲੈ ਜਾਣਾ, ਫੇਰਾ ਮਾਰ ਆਉਣਾ। ਹੁਣ ਕੰਮ ਵੀ ਸਾਰਾ ਤੁਹਾਡੇ ਸਿਰ ਤੇ ਪੈ ਗਿਆ ਵਾ।
ਰਮਨ, ਮੈਨੂੰ ਤੇ ਕੋਈ ਉਹਦੇ ਸਿਰ ਤੇ ਫਿਕਰ ਹੀ ਨਹੀਂ। ਮੈਨੂੰ ਇਹ ਵੀ ਪਿੰਡ ਦਾ ਬੰਦਾ ਕੋਈ ਆਣਾ ਤੇ ਚੱਲ ਮੈਂ ਉਹਦੇ ਨਾਲ ਚੱਲ ਚੁਲ ਜਾਣਾ। ਹੁਣ ਮੈਨੂੰ ਸਾਰਾ ਕੰਮ ਕਰਨਾ ਪੈਣਾ।
ਹੈ ਤੇ ਇਦਾਂ ਹੀ ਆ, ਮੈਨੂੰ ਤੇ ਆਪ ਨਾ ਘਰ ਵੱਢਣ ਖਾਣ ਨੂੰ ਪੈਣ ਡਿਆ ਵਾ, ਕੁਛ ਚੰਗਾ ਨਹੀਂ ਲੱਗਣ ਡਿਆ। ਪਰ ਕੀ ਕਰਨਾ ਹੁਣ, ਮਜਬੂਰ ਵਾਂ ਅਸੀਂ ਵੀ, ਸਾਨੂੰ ਰਹਿਣਾ ਹੀ ਪੈਣਾ ਇਕੱਲਿਆਂ ਨੂੰ। ਕੋਈ ਨਹੀਂ, ਰੁਪਿੰਦਰ ਨੂੰ ਮੈਂ ਕੀਤਾ ਸੀ ਫੋਨ।
ਅੱਛਾ, ਕੀ ਕਹਿੰਦੀ ਹੈ?
ਉਹ ਕਹਿਣ ਡਈ ਸੀ ਵੀ ਮੈਂ ਆਉਣੀ ਆ, ਉਹਨੇ ਆ ਜਾਣਾ ਵਾ। ਆ ਜੂਗੀ ਨਾ, ਵੇਖਿਓ ਤੁਹਾਡਾ ਮਨ ਹੋਰ ਹੋਰ ਹੋ ਜਾਣਾ ਵਾ। ਕੀ ਪਤਾ ਓਨੇ ਦਿਨਾਂ ਨੂੰ ਮੁੜ ਕੇ ਉਹ ਵੀ ਆ ਜੇ ਜਾਂ ਫੋਨ ਹੀ ਆ ਜੇ ਉਹਦਾ ਕੋਈ।
ਰਮਨ, ਜੇ ਉਹਨੇ ਆਉਣਾ ਹੁੰਦਾ ਤੇ ਉਹਨੇ ਫੋਨ ਨਹੀਂ ਬੰਦ ਕਰਨਾ, ਤੇ ਡੈਡੀ ਆਪੇ ਫੋਨ ਕਰੂਗਾ ਹੀ।
ਕੋਈ ਗੱਲ ਨਹੀਂ, ਕਰ ਦੂਗਾ ਫੋਨ ਜਾਂ ਆ ਜਾਊਗਾ। ਬਾਰ-ਬਾਰ ਇੱਕੋ ਗੱਲ ਨਾ ਦਿਮਾਗ 'ਚ ਲਿਆਓ। ਜੇ ਆਪਾਂ ਚੰਗਾ ਸੋਚਾਂਗੇ ਨਾ, ਚੰਗਾ ਹੀ ਹੋਊਗਾ, ਤੇ ਜੇ ਆਪਾਂ ਇਦਾਂ ਦੇ ਵਿਚਾਰ ਮਨ ਵਿੱਚ ਲੈ ਕੇ ਆਵਾਂਗੇ ਨਾ, ਤੇ ਇਦਾਂ ਦੇ ਹੀ ਵੱਧਦੇ ਜਾਣੇ ਆ।
ਇੱਕ ਤਾਂ ਮੇਰਾ ਇਰਾਦਾ ਵਾ ਵੀ ਮੈਂ ਵੇਖ ਕੇ ਆਵਾਂ ਉਹਨਾਂ ਨੂੰ।
ਮੈਂ ਤਾਂ ਤੁਹਾਨੂੰ ਕੱਲ ਵੀ ਕਿਹਾ ਸੀ ਵੀ ਕੋਈ ਗੱਲ ਨਹੀਂ, ਜਾਂ ਚੱਲ ਜਾਓ, ਤੁਸੀਂ ਜ਼ਰੂਰ ਦੱਸਣਾ ਵਾ ਵੀ ਇਹ ਗੁੱਸੇ ਹੋ ਕੇ ਆਏ ਆ। ਜੇ ਉੱਥੇ ਹੋਣਗੇ, ਪਰਦੇ ਨਾਲ ਉਹਦੇ ਨਾਲ ਗੱਲ ਕਰ ਲਿਓ। ਤੁਸੀਂ ਕੱਲ ਹੀ ਜਿੱਦ ਤੇ ਅੜੇ ਸੀ ਵੀ ਮੈਂ ਨਹੀਂ ਜਾਣਾ ਉਹਦੇ ਮਗਰ। ਚੱਲ ਕੋਈ ਨਹੀਂ, ਬੱਚਾ ਵਾ, ਜੇ ਸਾਡਾ ਆਪਣਾ ਬੱਚਾ ਹੁੰਦਾ, ਉਹ ਇਦਾਂ ਗੁੱਸੇ ਹੋ ਕੇ ਚੱਲ ਜਾਂਦਾ, ਫੇਰ ਨਹੀਂ ਮਗਰ ਜਾਣਾ? ਜਾਣਾ ਸੀ ਨਾ।
ਮੈਂ ਵੀ ਇਹੋ ਸੋਚਣ ਡਿਆ, ਮੇਰਾ ਇਰਾਦਾ ਹੋ ਹੀ ਆਉਣਾ ਵਾ।
ਕੋਈ ਗੱਲ ਨਹੀਂ, ਜੇ ਤੁਹਾਡਾ ਮਨ ਕਹਿੰਦਾ ਨਾ, ਹੋ ਆਇਓ, ਪਰ ਰੁਪਿੰਦਰ ਨੂੰ ਆ ਲੈਣ ਦਿਓ।
ਅੱਜ ਆਉਣਾ ਉਹਨੇ?
ਆਹੋ, ਆਉਣਾ ਉਹਨੇ, ਪ੍ਰਾਹੁਣੇ ਨੇ ਨਾ ਅੱਜ ਹੀ ਜਾਣਾ ਵਾ।
ਅੱਛਾ।
ਤੇ ਕਹਿਣ ਡਏ ਸੀ ਵੀ ਲੰਘਦੇ ਲੰਘਦੇ ਮੈਨੂੰ ਵੀ ਤਾਰ ਜਾਣਗੇ ਪਿੰਡ, ਤੇ ਉਹਨੇ ਆਪੇ ਛੱਡ ਜਾਣਾ ਵਾ ਇੱਥੇ।
ਤੇ ਫਿਰ ਮੈਂ ਸਮਾਨ ਸਮੂਨ ਲਿਆਵਾਂ ਜੇ ਪ੍ਰਾਹੁਣੇ ਨੇ ਆਉਣਾ ਤੇ ਚਾਹ ਪਾਣੀ ਵਾਸਤੇ?
ਲੈ ਆਓ ਜਾ ਕੇ ਤੁਸੀਂ ਥੋੜਾ ਬਹੁਤਾ। ਆਹੋ, ਚਾਹ ਪਾਣੀ ਤੇ ਪਿਆਲਣਾ ਹੀ ਆ ਨਾ।
ਤੇ ਬਾਕੀ ਹੋਰ ਵੇਖ ਲੈ, ਹੈਗਾ ਕੋਈ ਸਮਾਨ ਘਰ ਤੇ ਠੀਕ ਹੈ, ਜੇ ਨਹੀਂ ਤੇ ਮੈਨੂੰ ਦੱਸ ਦੇ ਤੇ ਫਿਰ ਮੈਂ ਲੈ ਆਉਣਾ ਜਾ ਕੇ।
ਕੋਈ ਗੱਲ ਨਹੀਂ, ਮੈਂ ਵੇਖ ਕੇ ਦੱਸ ਦਿੰਨੀ ਆ। ਦੂਜੀ ਗੱਲ ਇਹ ਆ, ਅੱਡੇ ਤੇ ਜਾਓਗੇ ਨਾ, ਕਿਸੇ ਨਾਲ ਤੁਸੀਂ ਗੱਲ ਨਾ ਕਰਿਓ ਵੀ ਜੋਬਨ ਇਦਾਂ ਚੱਲ ਗਿਆ ਵਾ। ਕਿਸੇ ਨੇ ਕੁਝ ਕਹਿਣਾ ਤੇ ਕਿਸੇ ਨੇ ਕੁਝ ਕਹਿਣਾ ਵਾ, ਚੰਗੇ ਜੇ ਨਹੀਂ ਲੱਗੀਦਾ।
ਨਹੀਂ ਰਮਨ, ਇਹ ਗੱਲ ਕਰਨ ਵਾਲੀ ਥੋੜ੍ਹੀ ਹੈ ਕੋਈ।
ਆਹ ਕਿਸੇ ਨੇ ਤੁਹਾਨੂੰ ਗਲਤ ਕਹਿਣਾ, ਕਿਸੇ ਨੇ ਉਹਨੂੰ ਗਲਤ ਕਹਿਣਾ ਵਾ, ਭਾਵੇਂ ਗਲਤੀ ਉਹਦੇ ਵਿੱਚ ਹੀ ਆ। ਕਹਿਣਾ ਸੀ ਤੁਸੀਂ ਤੇ ਸਿਆਣੇ ਹੈਗੇ ਸੀ ਨਾ, ਨਿੱਕੇ ਜਿਹੇ ਨੂੰ ਲਿਆਂਦਾ, ਹੁਣ ਜਾਇਦਾਦ ਦੇਣ ਦੀ ਵਾਰੀ ਆਈ ਤੇ ਹੁਣ ਤੁਸੀਂ ਕੱਢਤਾ। ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ ਹੁੰਦਾ ਵਾ।
ਤੇ ਰਮਨ, ਲੋਕਾਂ ਨੇ ਗੱਲ ਵੀ ਇਹੋ ਕਹਿਣੀ ਹੈ, ਸੱਚ ਵਾ ਤੇਰੀ ਵਾਲੀ ਗੱਲ।
ਤਾਂ ਹੀ ਮੈਂ ਤੁਹਾਨੂੰ ਕਹਿਣ ਡਈ ਵੀ ਕਿਸੇ ਨਾਲ ਗੱਲ ਨਾ ਕਰਿਓ। ਪਤਾ ਲੱਗਣੋਂ ਤਾਂ ਨਹੀਂ ਰਹਿੰਦਾ, ਪਤਾ ਤੇ ਲੱਗ ਹੀ ਜਾਣਾ ਵਾ ਵੀ ਚੱਲ ਗਿਆ ਆਪਣੇ ਪਿੰਡ। ਆਂਢ ਗੁਆਂਢ ਵੇਂਹਦਾ ਹੋਣਾ ਵਾ ਵੀ ਕੱਲ੍ਹ ਦਾ ਲੱਭਾ ਨੀ ਗਾ ਇੱਥੇ, ਪਤਾ ਨਹੀਂ ਕਿੱਥੇ ਗਿਆ ਵਾ। ਤੇ ਆਖਰਕਾਰ ਜਦੋਂ ਦੋ ਦਿਨ ਹੋਰ ਨਾ ਲੱਭਾ, ਕਿਸੇ ਨੇ ਪੁੱਛਣਾ ਹੀ ਆ।
ਚੱਲ, ਮੇਰਾ ਇਰਾਦਾ ਸੀ ਉਹਨਾਂ ਦਿਨਾਂ ਨੂੰ ਉਹਨੂੰ ਲੱਭ ਹੀ ਲਿਆਉਣਾ ਵਾ।
ਕੋਈ ਗੱਲ ਨਹੀਂ, ਤੁਸੀਂ ਸਮਾਨ ਲਿਆਓ ਚਾਹ ਪਾਣੀ ਦਾ ਤੇ ਰੁਪਿੰਦਰ ਹੁਣਾਂ ਆ ਜਾਣਾ ਵਾ, ਫਿਰ ਅਸੀਂ ਦੋਵੇਂ ਜਾਣੀਆਂ ਘਰ ਰਵਾਂਗੇ, ਤੁਸੀਂ ਹੋ ਆਓ।
ਚੱਲ ਠੀਕ ਆ, ਫਿਰ ਮੈਂ ਲੈ ਆਵਾਂ ਸਮਾਨ।
ਲੈ ਆਓ, ਲੈ ਆਓ। ਇਹਨਾਂ ਨੇ ਤੇ ਨਾ ਗੱਲ ਜ਼ਿਆਦਾ ਹੀ ਦਿਲ ਤੇ ਲਾ ਲਈ ਆ, ਬਾਰ-ਬਾਰ ਇੱਕੋ ਹੀ ਗੱਲ ਸੋਚੀ ਜਾਣ ਡਏ ਆ। ਮੈਂ ਰੁਪਿੰਦਰ ਨੂੰ ਕਹਿਣਾ ਵੀ ਤੂੰ ਇਹਨਾਂ ਨੂੰ ਜਾਣ ਨਾ ਦਵੀਂ ਉਹਦੇ ਮਗਰ, ਜੇ ਉਹ ਫੇਰ ਆ ਗਿਆ ਨਾ, ਔਖਾ ਹੋ ਜਾਣਾ ਕੰਮ। ਤੇ ਤੂੰ ਮਨਾ ਹੀ ਕਰ ਦੇ ਡੈਡੀ ਨੂੰ ਵੀ ਡੈਡੀ ਜੀ, ਜੇ ਉਹਨੂੰ ਤੁਹਾਡਾ ਕੋਈ ਹੁੰਦਾ ਪਿਆਰ ਜਾਂ ਕੋਈ ਦੁੱਖ ਹੁੰਦਾ ਤਾਂ ਨਾ ਜਾਂਦਾ। ਜਦੋਂ ਇੱਕ ਵਾਰ ਤੁਹਾਨੂੰ ਛੱਡ ਕੇ ਚਲੀ ਗਿਆ ਵਾ ਤੇ ਤੁਸੀਂ ਮਗਰ ਕੀ ਕਰਨ ਜਾਣਾ ਵਾ? ਹੁਣ ਤੁਸੀਂ ਨਾ ਜਾਇਓ, ਮੈਂ ਹੈਗੀ ਆ, ਕੋਈ ਨਹੀਂ, ਮੈਂ ਆਉਂਦੀ ਜਾਂਦੀ ਰਹੂੰਗੀ। ਰੁਪਿੰਦਰ ਦੀ ਗੱਲ ਇਹਨਾਂ ਨੇ ਮੰਨ ਲੈਣੀ ਆ, ਮੇਰੀ ਨਹੀਂ ਮੰਨਣੀ। ਨਾਲੇ ਜੇ ਮੈਂ ਗੱਲ ਕਹੀ ਨਾ, ਇਹਨਾਂ ਨੂੰ ਬੁਰਾ ਲੱਗਣਾ ਵਾ ਵੀ ਰਮਨ ਇਹ ਗੱਲ ਕਹਿਣ ਡਈ ਆ।
ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਵਧੀਆ, ਠੀਕ ਠਾਕ?
ਠੀਕ ਠਾਕ। ਤੇ ਇਕੱਲੀ ਆਈ ਆ, ਪ੍ਰਾਹੁਣਾ ਕਿੱਥੇ ਆ?
ਉਹ ਅੰਮੀ ਜੀ ਮੈਨੂੰ ਉਤਾਰ ਕੇ ਤੇ ਚਲ ਗਏ ਆ, ਲੇਟ ਹੋਣ ਡੇ ਸੀ ਅੱਗੇ ਹੀ।
ਦੱਸ, ਚਾਹ ਪਾਣੀ ਪੀ ਕੇ ਚਲ ਜਾਂਦਾ, 10-15 ਮਿੰਟਾਂ ਨਾਲ ਕੀ ਫਰਕ ਪੈਣਾ ਸੀਗਾ?
ਨਹੀਂ ਅੰਮੀ ਜੀ, ਫੋਨ ਆਉਂਦੇ ਸੀ ਬਾਰ-ਬਾਰ ਤੇ ਘਰੋਂ ਵੀ ਥੋੜਾ ਲੇਟ ਹੀ ਹੋ ਗਏ ਆ।
ਅੱਛਾ।
ਤੇ ਉਹ ਫਿਰ ਰੁਕੇ ਨਹੀਂ, ਆਖੰਦੇ ਹੁਣ ਚੱਲੀਏਗਾ।
ਚੱਲ ਮੈਂ ਤੇ ਉਡੀਕਣ ਡਈ ਹਾਂ ਤੇ ਡੈਡੀ ਤੇਰੇ ਵੀ ਅੱਡੇ ਤੇ ਗਏ ਆ ਵੀ ਮੈਂ ਸਮਾਨ ਲਿਆਉਣਾ ਚਾਹ ਪਾਣੀ ਦੇ ਨਾਲ, ਕੋਈ ਪ੍ਰਾਹੁਣੇ ਨੇ ਆਉਣਾ ਵਾ।
ਚੱਲ ਐਵੇਂ ਤੁਸੀਂ ਖੇਚਲ ਕਰਨ ਦੇ, ਉਹਨਾਂ ਨੇ ਬਾਹਰੋਂ ਬਾਹਰ ਹੀ ਚੱਲ ਜਾਣਾ ਸੀ, ਕਿਉਂਕਿ ਨਾਲ ਦੂਜੇ ਭਾਜੀ ਵੀ ਨਾ।
ਤੇ ਫਿਰ ਕੀ ਸੀ, ਦੂਜੇ ਭਾਜੀ ਸੀ ਤੇ ਖੇਚਲ ਵਾਲੀ ਕਿਹੜੀ ਗੱਲ ਆ ਪੁੱਤ, ਧੀਆਂ ਪੁੱਤਾਂ ਵਾਸਤੇ ਖੇਚਲ ਕਰੀਦੀ ਆ।
ਨਹੀਂ, ਉਹ ਗੱਲ ਨਹੀਂ ਅੰਮੀ ਜੀ, ਫਿਰ ਕੀ, ਕੋਈ ਨਹੀਂ, ਆਪਣਾ ਹੀ ਘਰ ਆਉਣਾ ਸੀ, ਪਰ ਇਹ ਵੀ ਤੁਹਾਨੂੰ ਪਤਾ ਏਡੀ ਦੂਰ ਜਾਣਾ ਸੀ ਤੇ ਟਾਈਮ ਲੱਗ ਜਾਂਦਾ ਫਿਰ ਰਸਤੇ ਵਿੱਚ ਵੀ ਜਾਂਦਿਆਂ।
ਚੱਲ ਕੋਈ ਗੱਲ ਨਹੀਂ। ਹਾਂਜੀ। ਚੰਗਾ ਹੋ ਗਿਆ ਤੂੰ ਆ ਗਈ ਆ ਤੇ।
ਹੋਰ ਆਉਣਾ ਆਉਣਾ ਅੰਮੀ ਕਿੱਥੋਂ ਸੀ? ਸੌ ਪਹਿਲਾਂ ਆਨੇ ਬਹਾਨੇ ਮਾਰੇ ਆ।
ਅੱਛਾ।
ਪਹਿਲਾਂ ਇਹਨਾਂ ਨੂੰ ਪੁੱਛਿਆ। ਹਾਂ। ਤੇ ਇਹ ਵੀ ਸਵੇਰੇ ਏਦਾਂ ਕਰੀ ਜਾਣ, ਅਹੇ ਤੂੰ ਨਾਲ ਹੀ ਚੱਲ ਜਾਣਾ ਵਾ। ਮੈਂ ਕਿਹਾ ਤੁਸੀਂ ਹਫਤੇ ਬਾਅਦ ਤੇ ਆ ਜਾਣਾ, ਤੁਸੀਂ ਕਿਹੜਾ ਉੱਥੇ ਵੀ ਬਾਹਰ ਜਾਣਾ ਵੀ ਸਾਲ ਦੋ ਸਾਲ ਲਾ ਕੇ ਆਉਣੇ ਆ।
ਆਹੋ।
ਤੇ ਲੋਕਾਂ ਨੇ ਗੱਲਾਂ ਕਰਨੀਆਂ ਨੇ। ਤੇ ਮੈਂ ਹੁਣ ਜੇ ਤੁਸੀਂ ਪਹਿਲਾਂ ਮੈਨੂੰ ਕਹਿੰਦੇ ਸੀ ਵੀ ਤੂੰ ਨਾਲ ਹੀ ਚੱਲ, ਜੇ ਮੈਂ ਨਾਲ ਚੱਲ ਜਾਂਦੀ ਤੇ ਫਿਰ ਨਹੀਂ ਲੋਕਾਂ ਨੇ ਕੁਛ ਕਹਿਣਾ?
ਆ ਠੀਕ ਆ।
ਆ।
ਤੇ ਨਹੀਂ, ਇਹ ਰੁਕ ਜਾ ਦੋ ਚਾਰ ਦਿਨ। ਮੈਂ ਕਿਹਾ ਦੋ ਚਾਰ ਦਿਨ ਰੁਕ ਜਾ ਤੇ ਮੁੜ ਕੇ ਫੇਰ ਹਫ਼ਤੇ ਨੂੰ ਤੁਸੀਂ ਆ ਜਾਣਾ ਵਾ।
ਨਾਲੇ ਇਹ ਆ ਵੀ ਜਿਉਂ ਤੇਰਾ ਵਿਆਹ ਹੋਇਆ, ਰਹਿਣ ਤੇ ਤੂੰ ਆਈ ਨਹੀਂ, ਸਵੇਰੇ ਆਉਣਾ ਤੇ ਸ਼ਾਮਾਂ ਨੂੰ ਭੱਜ ਜਾਣਾ।
ਉਹੀ ਨਾ, ਤੇ ਇਹ ਮੈਨੂੰ ਕਹਿੰਦੇ ਵੀ ਚੱਲ ਦੀਦੀ ਨੂੰ ਪੁੱਛ ਲੈ ਜਾ ਕੇ।
ਅੱਛਾ।
ਤੇ ਉਹਦੇ ਵੱਲ ਗਈ ਭੈਣ ਵੱਲ, ਤੇ ਉਹ ਵੀ ਬਸ ਏਦਾਂ ਹੀ ਗਾੜੀਓਂ ਕਰੀ ਜਾਂਦੀ ਸੀ, ਅਹੇ ਰੁਕ ਜਾਂਦੀ ਹਾਲੇ। ਮੈਂ ਕਿਹਾ ਅੱਗੇ ਤੇ ਦੀਦੀ ਕਿੰਨਾ ਟਾਈਮ ਹੋ ਗਿਆ ਮੈਨੂੰ ਗਈ ਨੂੰ, ਤੇ ਮੁੜ ਕੇ ਫੇਰ ਟਾਈਮ ਲੰਘ ਜਾਣਾ ਵਾ। ਤੇ ਮੈਂ ਕਿਹਾ ਮੈਂ ਹੁਣ ਤੁਹਾਨੂੰ ਪੁੱਛਣਾ ਹੀ ਆ, ਮੈਂ ਹੁਣ ਤੁਹਾਨੂੰ ਸਲਾਹ ਨਹੀਂ ਗੀ ਲੈਣੀ ਹੈਗੀ।
ਚੱਲ ਚੰਗਾ ਕੀਤਾ ਤੂੰ ਆ ਗਈ।
ਤੇ ਮੈਂ ਚੁੱਪ ਕਰਕੇ ਫਿਰ ਪਾਏ ਕੱਪੜੇ ਤੇ ਮੈਂ ਆ ਗਈ।
ਚੱਲ ਵਧੀਆ ਕੀਤਾ ਪੁੱਤ। ਤੇਰੇ ਡੈਡੀ ਵੀ ਨਾ ਬੜੇ ਫਿਕਰ ਦੇ ਵਿੱਚ ਆ।
ਹਾਂਜੀ।
ਉਹਨਾਂ ਨੂੰ ਵੀ ਮੈਂ ਕਹਿਣ ਡਈ ਹਾਂ ਵੀ ਕੋਈ ਨਹੀਂ, ਰੁਪਿੰਦਰ ਆਉਣ ਡਈ ਆ, ਗੱਲਾਂ ਬਾਤਾਂ ਕੀਤਿਆਂ ਮਨ ਹੋਰ ਹੋ ਜਾਂਦਾ ਵਾ।
ਨਹੀਂ, ਕੀ ਗੱਲ, ਜ਼ਿਆਦਾ ਫਿਕਰ ਕਰਦੇ ਆ?
ਫਿਕਰ ਤੇ ਨਾ ਰੋਟੀ ਖਾਣ ਡਏ ਈ ਓ। ਹਾਂ। ਤਾਂ ਹਰ ਟਾਈਮ ਚੁੱਪ ਕਰਕੇ ਬੈਠੇ ਰਹਿੰਦੇ ਆ।
ਚੱਲ ਤੁਸੀਂ ਬਹੁਤੀਆਂ ਨਹੀਂ ਉਹਨਾਂ ਦੀਆਂ ਲਾਗੇ ਗੱਲਾਂ ਕਰਨੀਆਂ।
ਮੈਂ ਤੇ ਰੁਪਿੰਦਰ ਉਹਨਾਂ ਦਾ ਨਾਂ ਹੀ ਨਹੀਂ ਲੈਂਦੀ।
ਚੰਗਾ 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 ਕਰੀ ਜਾਣਾ ਸੀ।
ਹੁਣ ਕਹਿਣ ਡਏ ਸੀ, ਮੇਰਾ ਇਰਾਦਾ ਮੈਂ ਜਾ ਕੇ ਹੋ ਕੇ ਆਵਾਂ ਉਹਦੇ ਪਿੰਡੋਂ, ਤੇ ਉੱਥੇ ਗਿਆ ਕਿ ਕਿੱਥੇ ਗਿਆ ਵਾ, ਤੇ ਮੈਂ ਫਿਰ ਇਹਨਾਂ ਨੂੰ ਬਹਾਨਾ ਜਿਹਾ ਮਾਰਿਆ।
ਪਿੰਡ ਪੁੰਡ ਨਾ ਅੰਮੀ ਜਾਣ, ਪਤਾ ਤਾਂ ਸਹੀ ਆ ਵੀ ਅੱਗੇ ਇੱਥੇ ਕੀ ਕੁ ਹੋਇਆ ਸੀ। ਜੇ ਪਿੰਡ ਗਏ ਤੇ ਉੱਥੇ ਵੱਧ ਘੱਟ ਕੋਈ ਗੱਲ ਹੋ ਗਈ ਤੇ ਫੇਰ?
ਮੈਂ ਇਹੋ ਗੱਲ ਹੀ ਕਹੀ ਸੀ, ਮੈਂ ਕਿਹਾ ਰੁਪਿੰਦਰ ਨੂੰ ਆ ਲੈਣ ਦਿਓ।
ਹਾਂਜੀ।
ਤੇ ਕੋਈ ਗੱਲ ਨਹੀਂ, ਅਸੀਂ ਦੋਵੇਂ ਜਣੀਆਂ ਘਰ ਆਵਾਂਗੇ ਤੇ ਤੁਸੀਂ ਹੋ ਆਇਓ। ਹੁਣ ਤੂੰ ਸਮਝਾਵੀਂ ਨਾ ਵੀ ਡੈਡੀ ਜੀ, ਜੇ ਉਹਨੂੰ ਫਿਕਰ ਹੁੰਦਾ ਤੇ ਤੁਹਾਨੂੰ ਛੱਡ ਕੇ ਕਿਉਂ ਜਾਂਦਾ?
ਕੋਈ ਗੱਲ ਨਹੀਂ, ਇਹਨਾਂ ਨੂੰ ਆ ਲੈਣ ਦਿਓ ਘਰ ਤੇ ਕੋਈ ਨਹੀਂ, ਕਰਦੇ ਆ, ਬਹਿ ਕੇ ਗੱਲ ਕਰਦੇ ਆ।
ਕਿਉਂ ਵੀ ਨਾ ਲੈਣ ਜਾਇਓ, ਜੇ ਚੱਲ ਗਏ ਨਾ ਤੁਸੀਂ, ਉਹਨੇ ਸਗੋਂ ਹੀ ਭੂਏ ਚੜ੍ਹਨਾ ਵਾ ਵੀ ਮੇਰੇ ਮਗਰ ਆਏ ਖੁਰੇ, ਕਿੰਨੀ ਕੁ ਲੋੜ ਆ ਮੇਰੀ।
ਉਹੋ ਹੀ ਨਾ, ਤੇ ਕੀ ਗੱਲ ਉਹਨੂੰ ਨਹੀਂ ਪਤਾ?
ਨਾ, ਫੋਨ ਵੀ ਬੰਦ ਕਰ ਲਿਆ ਵਾ।
ਚੱਲ ਕੋਈ ਨਹੀਂ, ਕਰ ਲਿਆ, ਚੱਲ ਚੰਗਾ ਹੋਇਆ ਕਰ ਲਿਆ ਵਾ ਤੇ। ਤੇ ਬਾਕੀ ਕੋਈ ਗੱਲ ਨਹੀਂ, ਜੇ ਕਰਨਗੇ ਫੋਨ ਫਾਨ ਤੇ ਫਿਰ ਲੱਗ ਜੂਗਾ ਪਤਾ ਆਪੇ।
ਪਰ ਤੂੰ ਆਪਣੇ ਡੈਡੀ ਨੂੰ ਨਾ ਹੌਸਲਾ ਹੀ ਦੇਵੀਂ ਵੀ ਡੈਡੀ ਜੀ ਕੋਈ ਗੱਲ ਫੇਰਾ ਮਾਰਦੀ ਰਿਹਾ ਕਰੂੰਗੀ।
ਨਹੀਂ, ਮੈਂ ਉਹਨਾਂ ਨੂੰ ਇਹੋ ਨਹੀਂ ਨਹੀਂ, ਕੋਈ ਨਹੀਂ, ਆ ਲੈਣ ਦਿਓ ਘਰ, ਫਿਰ ਕੋਈ ਨਹੀਂ, ਕਰਦੇ ਆ ਸਲਾਹ।
ਚੱਲ ਤੂੰ ਬਹਿ, ਮੈਂ ਤੇਰੇ ਵਾਸਤੇ ਚਾਹ ਪਾਣੀ ਬਣਾਵਾਂ।
ਚੱਲ ਬਣਾ ਲਿਓ। ਡੈਡੀ ਵੀ ਨਾ ਐਵੇਂ ਜਾਣ ਕੇ ਫਿਕਰ ਕਰੀ ਜਾਂਦੇ ਆ। ਤੇ ਚੰਗਾ ਹੋਇਆ ਸਗੋਂ ਚਲ ਗਏ ਆ। ਤੇ ਇੱਥੇ ਵੀ ਕੀ ਸੀ, ਰੋਜ਼ ਦੀ ਲੜਾਈ ਹੁੰਦੀ ਸੀ, ਕਦੀ ਕਿਸੇ ਗੱਲੋਂ, ਕਦੀ ਕਿਸੇ ਗੱਲੋਂ। ਇਹ ਕਿ ਮਜ਼ੇ ਸਿਰ ਆਪਣਾ ਰੋਟੀ ਪਾਣੀ ਖਾਓ ਟਾਈਮ ਦੇ ਨਾਲ ਤੇ ਆਪਣੇ ਮਜ਼ੇ ਨਾਲ ਰਹੋ। ਐਵੇਂ ਜਾਣ ਕੇ ਫਿਕਰ ਕਰੀ ਜਾਂਦੇ ਆ। ਪਰ ਉਹਨੇ ਵੀ ਇੱਕ ਵਾਰ ਨਹੀਂ ਵੇਲਾ ਫੋਨ ਫਾਨ ਕੀਤਾ ਜਾ ਕੇ। ਨਹੀਂ ਤੇ ਹੁੰਦਾ ਹੀ ਆ ਵੀ ਮੈਂ ਸ਼ੁਰੂ ਤੋਂ ਉੱਥੇ ਰਿਹਾ ਵਾਂ, ਪੜ੍ਹਿਆ ਲਿਖਿਆ ਵਾਂ, ਵਿਆਹਿਆ ਵਾਂ, ਤੇ ਮੈਂ ਕਿ ਮਗਰ ਫੋਨ ਹੀ ਕਰ ਲਾਂ। ਬੜਾ ਹੈਗਾ ਉਹ ਵੀ ਜਿੱਦ ਦਾ। ਇਹ ਆ ਕਿ ਉੱਤੋਂ ਉੱਤੋਂ ਹੀ, ਵਿੱਚੋਂ ਵੀ ਬਥੇਰਾ ਤੇਜ਼ ਸੀ। ਚੱਲ ਕੋਈ ਨਹੀਂ।
ਰੁਪਿੰਦਰ, ਮੇਰੀ ਗੱਲ ਸੁਣ ਪੁੱਤ।
ਹਾਂਜੀ।
ਹੌਲੀ ਨਾ ਸਮਝਾਈਂ ਆਪਣੇ ਡੈਡੀ ਨੂੰ, ਉਹਨਾਂ ਬਾਰੇ ਨਾ ਕੋਈ ਬਰਖਲਾਫ ਗੱਲ ਨਾ ਬੋਲੀਂ।
ਨਹੀਂ, ਨਹੀਂ, ਹਾਂਜੀ।
ਮੈਂ ਉਦਾਂ ਦੀ ਗੱਲ ਨਹੀਂ ਗੀ ਕੀਤੀ। ਵੀ ਐਵੇਂ ਅੱਗੇ ਹੀ ਉਹ ਦੁਖੀ ਆ ਤੇ ਗੁੱਸਾ ਜਿਹਾ ਨਾ ਕਰਨ, ਤਰੀਕੇ ਜੇ ਨਾਲ ਗੱਲ ਕਰੀਂ।
ਕੋਈ ਗੱਲ ਨਹੀਂ ਅੰਮੀ ਜੀ, ਮੈਂ ਪਿਆਰ ਨਾਲ ਹੀ ਗੱਲ ਕਰੂੰਗੀ।
ਆਹੋ, ਜਦੋਂ ਪੈਰਾਂ ਤੇ ਹੋ ਜਾਣਗੇ ਨਾ, ਫੇਰ ਨਹੀਂ ਕੋਈ ਗੱਲ।
ਨਹੀਂ, ਕੋਈ
ਆ ਹੁਣ ਅਜੇ ਦਿਨ ਕੁਛ ਨਹੀਂ ਨਾ ਹੋਏ, ਤਾਂ ਕਰਕੇ ਫਿਕਰ ਬੜਾ ਕਰਦੇ ਆ।
ਨਹੀਂ ਨਹੀਂ, ਕੋਈ ਨਹੀਂ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਬਾਊ।
ਹੋਰ ਸੁਣਾਓ, ਠੀਕ ਠਾਕ?
ਬਸ ਠੀਕ ਠਾਕ।
ਤੇ ਤੁਸੀਂ ਘਰ ਗਏ ਨਹੀਂ ਤੇ ਹਵੇਲੀ ਆ ਗਏ ਸਿੱਧੇ ਹੀ?
ਉਹ ਮੈਂ ਫਿਰ ਸਮਾਨ ਫੜਾ ਕੇ ਤੇ ਤੇਰੀ ਮੰਮੀ ਨੂੰ ਤੇ ਮੈਂ ਨੂੰ ਆ ਗਿਆ।
ਮੈਂ ਘਰ ਉਡੀਕਣ ਡਈ, ਮੈਂ ਡੈਡੀ ਜੀ ਆਏ ਨਹੀਂ ਹਲੇ।
ਰੁਪਿੰਦਰ, ਪ੍ਰਾਹੁਣਾ ਚਾਹ ਪਾਣੀ ਪੀ ਕੇ ਗਿਆ ਸੀ?
ਨਹੀਂ ਨਹੀਂ ਡੈਡੀ ਜੀ, ਉਹ ਨਾ ਚਲ ਗਏ, ਉਹਨਾਂ ਨੂੰ ਛੇਤੀ ਸੀ ਜਰਾ ਕੁ।
ਅੱਛਾ।
ਅੱਗੇ ਹੀ ਲੇਟ ਹੋ ਗਏ ਸੀ ਘਰੋਂ ਹੀ।
ਅੱਛਾ।
ਤੇ ਉਹਦਾ ਕਰਕੇ ਫਿਰ ਉਹ ਮੈਨੂੰ ਗੇਟ ਗਾੜੀ ਉਤਾਰ ਕੇ ਚਲ ਗਏ ਸੀ।
ਤੇ ਚੱਲ ਪੁੱਤ, 2 ਮਿੰਟ ਚਾਹ ਪੀਂਦਾ ਕਿਹੜਾ ਕਿੰਨਾ ਕੁ ਟਾਈਮ ਲੱਗਣਾ ਸੀ?
ਚਲੋ ਉਹ ਤੇ ਹੈ ਹੀ ਹੈ, ਚਲੋ ਕੋਈ ਗੱਲ ਨਹੀਂ ਆ, ਕੋਈ ਨਹੀਂ, ਫੇਰ ਜਦੋਂ ਆਉਣਾ ਹਫ਼ਤੇ ਬਾਅਦ, ਫਿਰ ਕੋਈ ਨਹੀਂ ਆ ਜਾਣਗੇ।
ਚਲੋ ਠੀਕ ਆ, ਹੋਰ ਪਰਿਵਾਰ ਸਭ ਠੀਕ ਠਾਕ ਆ ਨਾ ਪਿੱਛੇ?
ਹਾਂਜੀ, ਵਧੀਆ, ਸਭ ਠੀਕ ਠਾਕ ਹੀ।
ਚਲੋ ਵਧੀਆ।
ਹਾਂਜੀ, ਹੋਰ ਤੁਸੀਂ ਦੱਸੋ ਕਿੱਦਾਂ, ਠੀਕ ਆ?
ਠੀਕ ਆ ਪੁੱਤ।
ਹਾਂ।
ਠੀਕ ਠਾਕ ਆ ਕਾਹਦਾ ਵਾ, ਜਿੱਦਣ ਦੇ ਹੁਣ ਜੋਬਨ ਹੋਣੀ ਗਏ ਆ, ਘਰ ਦਿਲ ਨਹੀਂ ਲੱਗਦਾ ਮੇਰਾ, ਤਾਂ ਹੀ ਮੈਂ ਇੱਥੇ ਆਣ ਕੇ ਖਲੋ ਜਾਂਦਾ ਵਾਂ।
ਚੱਲ ਕੋਈ ਨਹੀਂ ਡੈਡੀ ਜੀ, ਇੰਨੀ ਫਿਕਰ ਨਾ ਕਰਿਆ ਕਰੋ। ਵੇਖੋ, ਜੇ ਹੁਣ ਉਹਨੂੰ ਇੰਨੀ ਫਿਕਰ ਹੁੰਦੀ ਵੀ ਮੇਰਾ ਮਾਂ ਪਿਓ ਘਰ ਵਾ, ਮੈਂ ਉਹਨਾਂ ਨੂੰ ਮਗਰ ਫੋਨ ਲਾਵਾਂ, ਉਹਨਾਂ ਦਾ ਹਾਲ ਚਾਲ ਪੁੱਛਾਂ, ਕੀ ਗੱਲ ਉਹਦਾ ਫਰਜ਼ ਨਹੀਂ ਬਣਦਾ? ਤੁਸੀਂ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਉਹਨੇ ਇੱਥੇ ਆਪਣੇ ਘਰ ਹੀ ਆਉਣਾ ਵਾ, ਕਿੱਥੇ ਜਾਣਾ ਵਾ? ਉਹ ਉਦਾਂ ਹੀ 2-4 ਦਿਨ ਦਾ ਗੁੱਸਾ ਹੁੰਦਾ ਵਾ, ਕੋਈ ਨਹੀਂ, ਜਦੋਂ ਠੰਡਾ ਹੋ ਗਿਆ ਨਾ, ਉਹਨੇ ਆ ਜਾਣਾ ਵਾ।
ਪੁੱਤ, ਉਹਨਾਂ ਨੇ ਆਉਣਾ ਕਿੱਥੇ ਆ? ਜਿੰਨਾ ਉਹ ਗੁੱਸੇ 'ਚ ਗਏ ਆ ਨਾ, ਉਹਨਾਂ ਨਹੀਂ ਆ ਹੁਣ ਵਾਪਸ ਆਉਣਾ। ਤੇ ਮੇਰਾ ਤਾਂ ਇਰਾਦਾ ਮੈਂ ਤੇਰੀ ਮੰਮੀ ਨਾਲ ਸਲਾਹ ਕਰਨ ਡਿਆ ਹਾਂ ਵੀ ਉਹ ਪਿੰਡ ਗਿਆ ਹੋਣਾ ਵਾ ਤੇ ਉੱਥੋਂ ਨੂੰ ਜਾ ਕੇ ਲੈ ਆਉਣਾ ਵਾ।
ਉਹ ਨਹੀਂ ਨਹੀਂ ਡੈਡੀ ਜੀ, ਆਹ ਵਾਲਾ ਕੰਮ ਨਾ ਕਰਿਓ। ਤੁਹਾਨੂੰ ਪਤਾ ਵਾ ਨਾ ਅੱਗੇ ਕਿੰਨੀਆਂ ਗੱਲਾਂ ਬਾਤਾਂ ਹੋਈਆਂ ਜਦੋਂ ਉਹ ਇੱਥੇ ਘਰ ਆਏ ਸੀ। ਤੇ ਜੇ ਹੁਣ ਤੁਸੀਂ ਉੱਥੇ ਗਏ ਤੇ ਉੱਥੇ ਪਤਾ ਨਹੀਂ ਵੀ ਕਿੰਨਾ ਕੁ ਖਲਾਰਾ ਪੈਣਾ ਜੇ। ਤੇ ਇਹ ਤੋਂ ਚੰਗਾ ਇਹੋ ਹੀ ਆ ਵੀ ਉਹਨਾਂ ਨੇ ਆ ਜਾਣਾ ਵਾ ਆਪੇ। ਅਕਸਰ ਘਰ ਹੀ ਕੰਮ ਆਉਂਦਾ ਹੁੰਦਾ ਵਾ, ਘਰ ਤੋਂ ਬਿਨਾਂ ਹੋਰ ਕਿਤੇ ਗੁਜ਼ਾਰਾ ਨਹੀਂ ਹੁੰਦਾ। ਤੇ ਤੁਸੀਂ ਉੱਥੇ ਨਾ ਜਾਇਓ, ਜੇ ਮੇਰੀ ਗੱਲ ਮੰਨੋ ਤੇ।
ਰੁਪਿੰਦਰ, ਇਹ ਤੇ ਇੱਕੋ ਗੱਲ ਹੀ ਕਰੀ ਜਾਂਦੇ ਆ, ਨਾ ਤੇ ਰੋਟੀ ਖਾਧੀ ਇਹਨਾਂ ਸਵਾਦ ਦੀ ਉਦਣ ਦੀ।
ਹਾਂਜੀ।
ਤੇ ਸੋਚੀ ਜਾਂਦੇ ਆ। ਮੈਂ ਇਹਨਾਂ ਨੂੰ ਕਿਹਾ ਵੀ ਬਿਮਾਰ ਹੋ ਗਏ, ਫਿਰ ਬਾਹਰ ਦਾ ਕੰਮ ਕਿੰਨੇ ਵੇਖਣਾ ਵਾ?
ਉਹੋ ਹੀ ਨਾ। ਕੋਈ ਨਹੀਂ ਡੈਡੀ ਜੀ।
ਉਹ ਮੈਨੂੰ ਪੁੱਤ ਰੁਪਿੰਦਰ ਇਹ ਆ ਵੀ ਮੈਂ ਉਹਨੂੰ ਛੋਟੇ ਹੁੰਦੇ ਨੂੰ ਪਾਲਿਆ ਵਾ ਤੇ ਤੁਹਾਨੂੰ ਵੀ ਪਤਾ ਵੀ ਉਹਨੂੰ ਪਾਲਿਆ, ਵੱਡਾ ਕੀਤਾ, ਵਿਆਹਿਆ, ਸਾਰੇ ਕੰਮ ਉਹਦੇ ਮੈਂ ਕੀਤੇ ਆ।
ਅਸੀਂ ਮੰਨਦੇ ਆ ਉਹ ਗੱਲ ਨੂੰ ਵੀ ਚਲੋ ਸਾਰੇ ਕੰਮ ਕੀਤੇ ਆ, ਪਰ ਉਹਨੂੰ ਵੀ ਤਾਂ ਟੈਨਸ਼ਨ ਹੋਣੀ ਚਾਹੀਦੀ ਸੀ ਨਾ ਵੀ ਮੇਰੇ ਮਾਂ ਪਿਓ ਨੇ ਇੰਨਾ ਕੀਤਾ। ਤੇ ਅਕਸਰ ਮਾਂ ਪਿਓ ਨੇ ਹੀ ਝਿੜਕਣਾ ਹੁੰਦਾ ਵਾ, ਤੇ ਜੇ ਝਿੜਕ ਵੀ ਦਿੱਤਾ ਤਾਂ ਕੀ ਅਕਸਰ ਇੰਨਾ ਗੁੱਸਾ ਚੜ੍ਹ ਜਾਣਾ ਸੀ?
ਇਹੋ ਤੇ ਗੱਲ ਦਾ ਫਿਕਰ ਵਾ ਮੈਨੂੰ।
ਕੋਈ ਗੱਲ ਨਹੀਂ, ਉਹਨੇ ਆ ਜਾਣਾ ਵਾ। ਕਈ ਵਾਰ ਤੁਹਾਨੂੰ ਪਤਾ ਵਾ ਨਾ, ਜਿਹੜੀਆਂ ਨਾਲ ਦੀਆਂ ਹੁੰਦੀਆਂ ਵਾ ਨਾ, ਉਹ ਵੀ ਕੋਈ ਨਾ ਕੋਈ ਗੱਲ ਕਰ ਦਿੰਦੀਆਂ ਵਾ। ਕੀ ਪਤਾ ਉਹ ਵੀ ਹੁਣ ਕੀ ਕਹਿੰਦੀ ਹੋਊਗੀ, ਆਪਾਂ ਨਹੀਂ ਜਾਣਾ ਚਾਹੇ ਕਿੱਦਾਂ ਆ, ਤਾਂ ਹੀ ਨਹੀਂ ਆਉਣ ਡਿਆ। ਨਹੀਂ ਤੇ ਕਿਹਦਾ ਨੀ ਜੀ ਕਰਦਾ ਆਪਣੇ ਮਾਂ ਪਿਓ ਨੂੰ ਮਿਲਣ ਨੂੰ?
ਚੱਲ 2-4 ਦਿਨ ਵੇਖੋ ਤੁਸੀਂ, ਨਾ ਆਊਗਾ ਤਾਂ ਫਿਰ ਚੱਲ ਜਿਓ। ਹੁਣ ਯਕਦਮ ਇਹ ਕਦਮ ਨਾ ਚੁੱਕੋ, ਉਹਨੇ ਵੀ ਭੂਏ ਚੜ੍ਹਨਾ ਵਾ ਵੀ ਮੇਰੇ ਤੋਂ ਬਿਨਾਂ ਇਹਨਾਂ ਦਾ ਟਾਈਮ ਨਹੀਂ ਲੰਘਣ ਡਿਆ, ਮੇਰੇ ਮਗਰ ਮਗਰ ਤੁਰੇ ਫਿਰਨ ਡਏ ਆ।
ਚੱਲ ਫਿਰ ਜਿੱਦਾਂ ਤੁਸੀਂ ਕਹਿੰਦੇ ਆ ਉਦਾਂ ਕਰ ਲੈਂਦੇ ਆ,
ਉਹ ਕੋਈ ਨਹੀਂ ਡੈਡੀ ਜੀ, ਉਹਨੇ ਆ ਜਾਣਾ ਵਾ ਆਪੇ। ਤੁਸੀਂ ਏਦਾਂ ਮਗਰ ਜਾਓਗੇ ਨਾ, ਜੇ ਉਹਨਾਂ ਦੇ ਹੁਣ ਪਿੰਡ ਗਏ ਤੇ ਮੈਨੂੰ ਇਹੋ ਡਰ ਵਾ ਵੀ ਕੋਈ ਗੱਲਬਾਤ ਨਾ ਹੋ ਜੇ।
ਨਹੀਂ ਪੁੱਤ, ਉੱਥੇ ਗੱਲ ਮੈਂ ਕਾਹਦੀ ਕਰਨੀ?
ਫਿਰ ਉਹੀ ਨਾ, ਫਿਰ ਉੱਥੇ ਵੀ ਤਾਂ ਸਹੁਰਿਆਂ ਦਾ ਪਿੰਡ ਵਾ ਤੇ ਚੰਗੇ ਨਹੀਂ ਲੱਗੀਦਾ, ਆਂਢ ਗੁਆਂਢ ਵੇਖੂਗਾ ਤੇ ਆਖਣਾ ਕੀ ਤਮਾਸ਼ਾ ਲਾਇਆ ਇਹਨਾਂ ਨੇ।
ਓਏ ਉਹ ਤੇ ਹੈ ਵਾ ਪੁੱਤ, ਮੈਨੂੰ ਇਹ ਆ ਵੀ ਲੋਕਾਂ ਨੇ ਕਹਿਣਾ ਵਾ, ਵੇਖਣਾ ਇੱਕ ਦੋ ਦਿਨ ਨਾ ਲੱਭਾ ਤੇ ਆਖਣਾ ਕਿੱਥੇ ਗਿਆ ਜੋਬਨ, ਘਰ ਦੀ ਕਿੱਥੇ ਉਹਦੀ ਗਈ ਹੈ, ਤੇ ਕੀ ਜਵਾਬ ਦਊਂਗਾ?
ਉਹ ਚਲੋ ਕੋਈ ਗੱਲ ਨਹੀਂ, ਆ ਹੀ ਜਾਣਾ ਵਾ, ਅਕਸਰ ਘਰ ਹੀ ਆਉਣਾ ਵਾ ਆਪਣੇ। ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ। ਚਲ ਆਓ ਫਿਰ ਘਰ ਹੁਣ ਤੇ ਚਾਹ ਪਾਣੀ ਪੀਓ।
ਆਓ ਰੋਟੀ ਪਾਣੀ ਤੇ ਖਾਓ।
ਆ ਚਲੋ, ਮੈਂ ਆ ਗਿਆ।
ਚੱਲ ਆਓ, ਰੋਟੀ ਪਾਣੀ ਖਾਓ ਆਣ ਕੇ।
ਇਹ ਤੇ ਦੋਵੇਂ ਮਾਵਾਂ ਧੀਆਂ ਇੱਕੋ ਗੱਲ ਕਰੀ ਜਾਂਦੀਆਂ ਵਾ, ਡੈਡੀ ਉਹਦੇ ਮਗਰ ਨਾ ਜਾਇਓ, ਆਪੇ ਆ ਜਾਊਗਾ। ਆਪੇ ਉਹਨੇ ਕਿੱਥੇ ਆਉਣਾ ਵਾ, ਮਗਰ ਜਾਊਂਗਾ ਤੇ ਆਊਗਾ। ਇੱਥੇ ਤੇ ਮੇਰੀ ਸੱਜੀ ਬਾਂਹ ਸੀ ਉਹ, ਮੈਨੂੰ ਬਾਹਰ ਦਾ ਕੋਈ ਫਿਕਰ ਨਹੀਂ ਸੀ, ਕੰਮ ਕਰੇ ਨਾ ਕਰੇ। ਤੇ ਮੈਂ ਤਾਂ ਬਾਹਰ ਉਤਲਾ ਉਤਲਾ ਕੰਮ ਹੀ ਕਰਦਾ ਹਾਂ, ਕਦੀ ਕਿਸੇ ਨਾਲ ਚੱਲ ਗਏ, ਕਦੀ ਕਿਸੇ ਨਾਲ ਚੱਲ ਗਏ। ਮੇਰਾ ਤੇ ਧਿਆਨ ਉਹਦੇ 'ਚ ਹੀ ਰਹਿੰਦਾ ਵਾ, ਪਤਾ ਨਹੀਂ ਉਹ ਕਿੱਥੇ ਆ ਕਿੱਥੇ ਨਹੀਂ। ਜਾਨਾ ਉਹਦੇ ਮਗਰ, ਹੁਣ ਕੀ ਕਰਨਾ ਫਿਰ।